ਕੈਲਗਰੀ ਸ਼ਹਿਰ ਲਈ ਪੀਣ ਵਾਲੇ ਪਾਣੀ ਦੀ ਵੰਡ ਦੇ ਮੈਨੇਜਰ ਕ੍ਰਿਸ ਹਿਊਸਟਨ ਦਾ ਕਹਿਣਾ ਹੈ ਕਿ ਫੀਡਰ ਦਾ ਮੁੱਖ ਬ੍ਰੇਕ ਅਸਧਾਰਨ ਹੈ ਅਤੇ ਅਜਿਹਾ ਹੋਣ ਦੀ ਉਮੀਦ ਨਹੀਂ ਸੀ। ਹਿਊਸਟਨ ਦਾ ਕਹਿਣਾ ਹੈ ਕਿ ਹਰ ਸਾਲ ਲਗਭਗ ਤਿੰਨ ਸੌ ਮੁੱਖ ਬ੍ਰੇਕ ਹੁੰਦੇ ਹਨ, ਪਰ ਇਹ ਆਮ ਤੌਰ ਤੇ ਫੀਡਰ ਮੇਨ ਨਾਲ ਨਹੀਂ ਹੁੰਦਾ ਹੈ। ਹਿਊਸਟਨ ਨੇ ਅੱਗੇ ਕਿਹਾ ਕਿ ਪਾਣੀ ਦੀਆਂ ਪਾਈਪਾਂ ਸੌ ਸਾਲਾਂ ਤੱਕ ਚੱਲ ਸਕਦੀਆਂ ਹਨ ਅਤੇ ਸਾਡੇ ਸਿਸਟਮ ਵਿੱਚ ਜੋ ਪਾਈਪਾਂ ਹਨ, ਉਹ ਉੱਨੀ ਸੌ ਦਸ ਤੋਂ ਹਨ, ਜੋ ਅਜੇ ਵੀ ਚੰਗੀ ਸਥਿਤੀ ਵਿੱਚ ਹਨ। ਇਸ ਲਈ ਅਸੀਂ ਉਮੀਦ ਕਰਦੇ ਹਾਂ ਕਿ ਇਹ ਪਾਈਪ ਬਹੁਤ ਲੰਬੇ ਸਮੇਂ ਤੱਕ ਚੱਲੇਗੀ। ਇਸ ਲਈ ਜਦੋਂ ਇਹ ਵਾਟਰ ਬ੍ਰੇਕ ਵਾਪਰਿਆ ਤਾਂ ਅਸੀਂ ਅਜਿਹਾ ਹੋਣ ਦੀ ਉਮੀਦ ਨਹੀਂ ਕੀਤੀ ਸੀ। ਨਿਵਾਸੀਆਂ ਤੇ ਕਾਰੋਬਾਰਾਂ ਲਈ ਕੈਲਗਰੀ ਵਿਆਪਕ ਪਾਬੰਦੀਆਂ ਵਿੱਚ ਕਈ ਪਾਬੰਦੀਆਂ ਸ਼ਾਮਿਲ ਹਨ, ਜਿਨ੍ਹਾਂ ਵਿੱਚ ਲਾਅਨ, ਬਗੀਚਿਆਂ, ਰੁੱਖਾਂ ਅਤੇ ਝਾੜੀਆਂ ਨੂੰ ਕਿਸੇ ਵੀ ਤਰੀਕੇ ਨਾਲ ਪਾਣੀ ਦੇਣਾ, ਬਾਹਰਲੇ ਪੂਲ ਜਾਂ ਹੌਟ ਟਬਸ ਨੂੰ ਭਰਨਾ, ਬਾਹਰੀ ਸਤ੍ਹਾ ਨੂੰ ਧੋਣਾ, ਜਿਸ ਵਿੱਚ ਸ਼ਾਮਲ ਹਨ ਵਿੰਡੋਜ਼, ਬਾਹਰੀ ਇਮਾਰਤਾਂ ਦੀਆਂ ਸਤ੍ਹਾ, ਫੁੱਟਪਾਥ, ਡਰਾਈਵਵੇ ਜਾਂ ਵਾਕਵੇ, ਫੁਆਰੇ ਜਾਂ ਸਜਾਵਟੀ ਪਾਣੀ ਦੀਆਂ ਵਿਸ਼ੇਸ਼ਤਾਵਾਂ ਨੂੰ ਭਰਨਾ, ਆਪਣੀ ਕਾਰ ਨੂੰ ਡਰਾਈਵਵੇ ਜਾਂ ਗਲੀ ਵਿੱਚ ਧੋਣਾ, ਉਸਾਰੀ ਦੇ ਉਦੇਸ਼ਾਂ ਜਿਵੇਂ ਕਿ ਗਾਰਡਨਿੰਗ, ਕੰਪੈਕਸ਼ਨ ਜਾਂ ਧੂੜ ਕੰਟਰੋਲ ਲਈ ਪਾਣੀ ਦੀ ਵਰਤੋਂ ਕਰਨਾ। ਰਿਪੋਰਟ ਮੁਤਾਬਕ ਕੈਲਗਰੀ ਵਾਸੀ ਪਾਣੀ ਦੀ ਵਰਤੋਂ ਨੂੰ ਪੱਚੀ ਫੀਸਦੀ ਤੱਕ ਘਟਾਉਣ ਲਈ ਇਕੱਠੇ ਹੋ ਗਏ ਹਨ ਅਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਸਭ ਕੁਝ ਠੀਕ ਰਿਹਾ ਤਾਂ ਇਹ ਮਸਲਾ ਪੰਜ ਸੱਤ ਦਿਨਾਂ ਵਿੱਚ ਹੱਲ ਹੋ ਸਕਦਾ ਹੈ। ਇਸ ਦੌਰਾਨ ਮੇਅਰ ਜੋਤੀ ਗੋਂਡਿਕ ਨੇ ਕੈਲਗਰੀ ਵਾਸੀਆਂ ਨੂੰ ਇਸ ਸੰਦੇਸ਼ ਨੂੰ ਪਰਿਵਾਰ, ਦੋਸਤਾਂ ਤੇ ਉਹਨਾਂ ਲੋਕਾਂ ਨਾਲ ਸਾਂਝਾ ਕਰਨ ਲਈ ਕਿਹਾ ਜੋ ਇਸ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ ਹਨ। ਕੈਲਗਰੀ ਦੀ ਐਮਰਜੈਂਸੀ ਮੈਨੇਜਮੈਂਟ ਏਜੰਸੀ ਦੇ ਮੁਖੀ ਸੁਜ਼ੈਨ ਹੈਨਰੀ ਦਾ ਕਹਿਣਾ ਹੈ ਕਿ ਪਾਣੀ ਦੀ ਦੁਰਵਰਤੋਂ ਬਾਰੇ ਤਿੰਨ ਸੌ ਕਾਲਾਂ ਤਿੰਨ ਇੱਕ ਇੱਕ ਤੇ ਕੀਤੀਆਂ ਗਈਆਂ ਸਨ। ਇਹਨਾਂ ਵਿੱਚੋਂ ਚੌਂਤੀ ਕਾਲਾਂ ਅੱਗ ਦੀ ਪਾਬੰਦੀ ਨਾਲ ਸੰਬੰਧਿਤ ਸਨ, ਜਿਨ੍ਹਾਂ ਵਿੱਚੋਂ ਤੇਈ ਸ਼ਨੀਵਾਰ ਤੱਕ ਹੱਲ ਨਹੀਂ ਹੋਈਆਂ। ਉਹਨਾਂ ਨੇ ਕਿਹਾ ਕਿ ਇਸ ਹਫ਼ਤੇ ਦੇ ਅੰਤ ਵਿੱਚ ਜੁਰਮਾਨੇ ਜਾਰੀ ਕੀਤੇ ਜਾ ਸਕਦੇ ਹਨ, ਕਿਉਂਕਿ ਪਾਣੀ ਦੀ ਦੁਰਵਰਤੋਂ ਕਰਨ ਵਾਲਿਆਂ ਨੂੰ ਇਕਾਹਠ ਚੇਤਾਵਨੀਆਂ ਦਿੱਤੀਆਂ ਗਈਆਂ ਹਨ। ਨਿਯਮ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਤਿੰਨ ਹਜ਼ਾਰ ਡਾਲਰ ਤੋਂ ਸ਼ੁਰੂ ਹੋਣ ਵਾਲੇ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਗ ਦੀ ਪਾਬੰਦੀ ਦੀ ਉਲੰਘਣਾ ਕਰਨ ਤੇ ਜੁਰਮਾਨਾ ਪੰਜ ਸੌ ਤੋਂ ਪੰਜ ਹਜ਼ਾਰ ਤੱਕ ਵੱਧ ਸਕਦਾ ਹੈ।